ਮਾਨਯੋਗ ਡੀਜੀਪੀ ਪੰਜਾਬ ਸਾਹਿਬ ਅਤੇ ਐਸਐਸਪੀ ਸ੍ਰੀ ਮੁਕਤਸਰ ਸਾਹਿਬ ਸ੍ਰੀ ਭਾਗੀਰਥ ਮੀਨਾ ਜੀ ਦੀ ਅਗਵਾਈ ਹੇਠ ਮਿਤੀ 20/7/24 ਨੂੰ ਇੱਕ ਮਲਕੀਤ ਸਿੰਘ ਨਾਮ ਦੇ ਵਿਅਕਤੀ, ਜੋ ਕਿ B4S company ਦੇ ਵਿੱਚ ਸੁਪਰਵਾਈਜ਼ਰ ਲੱਗਿਆ ਹੋਇਆ, ਜੋ ਕਿ ਇਹ ਕੰਪਨੀ ਮੋਬਾਈਲ ਟਾਵਰਾਂ ਦੀ ਦੇਖ ਰੇਖ ਕਰਦੀ ਹੈ, ਇਸ ਨੇ ਥਾਣੇ ਆ ਕੇ ਇਤਲਾਹ ਦਿੱਤੀ ਕਿ ਤਿੰਨ ਵਿਅਕਤੀ ਗਗਨਦੀਪ ਸਿੰਘ, ਅਰਸ਼ਦੀਪ ਸਿੰਘ ਅਤੇ ਅਵਤਾਰ ਸਿੰਘ, ਜੋ ਕਿ ਬਠਿੰਡੇ ਦੇ ਰਹਿਣ ਵਾਲੇ ਹਨ, ਇਹਨਾਂ ਨੇ ਦੋ Azna ਕਾਰਡ ਚੋਰੀ ਕੀਤੇ ਹਨ। Azna ਕਾਰਡ ਇੱਕ ਪੁਰਜਾ ਹੁੰਦਾ ਜਿਹੜਾ ਕਿ ਮੋਬਾਈਲ ਟਾਵਰ 'ਚ ਲੱਗਦਾ ਹੈ, ਜੋ ਕਿ ਤਕਰੀਬਨ ਲੱਖ ਰੁਪਏ ਦੇ ਨੇੜੇ ਦੀ ਕੀਮਤ ਦਾ ਹੁੰਦਾ ਹੈ। ਉਹ ਦੋ ਕਾਰਡ ਇਹਨਾਂ ਦੇ ਕੋਲੋਂ ਬਰਾਮਦ ਕੀਤੇ ਗਏ ਨੇ ਤੇ ਮੁਕੱਦਮਾ ਦਰਜ ਕਰਕੇ ਅਸੀਂ ਅਗਲੀ ਤਫਤੀਸ਼ ਕਰ ਰਹੇ ਹਾਂ। ਹਾਂਜੀ, ਇਹ ਤਿੰਨੇ ਵਿਅਕਤੀ ਚੋਰੀ ਕਰਨ ਦੇ ਆਦੀ ਹਨ ਤੇ ਇਹਨਾਂ ਦਾ ਜਿਹੜਾ ਕ੍ਰਿਮੀਨਲ ਰਿਕਾਰਡ ਹੈ, ਉਹ ਅਜੇ ਤਫਤੀਸ਼ ਦੌਰਾਨ ਵਾਚਿਆ ਜਾਏਗਾ। ਹਾਂਜੀ, ਇਹਨਾਂ ਕੋਲੋਂ ਦੋ Azna ਕਾਰਡ ਜਿਹੜੇ ਹੁੰਦੇ ਨੇ, ਉਹ ਬਰਾਮਦ ਹੋਏ ਹਨ।